ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ ਲक्की ਧਾਲੀਆਲ ਜਬਜੀ ਖੈਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਆਂ ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਆਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਆ ਜਿੱਥੇ ਵੀ ਆ ਜਿੱਦਾਂ ਅਸੀਂ ਫਿਲਮਾਂ ਕਰ ਰਹੇ ਹਾਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਅਸੀਂ ਅਧੂਰੇ ਆ ਸਾਡਾ ਕੰਮ ਸੰਪੂਰਨ ਨਹੀਂ ਹੁੰਦਾ ਇਸ ਤਰ੍ਹਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕੀਏ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਅਸੀਂ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਕੇ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ ਆਓ ਜੀ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ ਬਾਲੀਵੁੱਡ ਤੋਂ ਲਈਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ YouTube ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪੌਂਸ ਮਿਲਿਆ ਹੈ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵਾਇਗੁਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨਗੇ ਸਾਡੇ ਤੇ ਦੱਸਿਓ ਜਪਜੀ ਜੀ ਯਾਰ ਕਿ ਦੀਪ ਖਰੋੜ ਦੇ ਜਪਜੀ ਖੇਰਾ ਆਏ ਹਰਮੰਦਰ ਸਾਹਿਬ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਆ ਇਦਾਂ ਇਦਾਂ ਕਿਹਾ ਕਰੋ ਇਹ ਨਾ ਕਿਹਾ ਕਰੋ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਤਾਂ ਵੀ ਇਹ ਦਰ ਤੋਂ ਵੱਡਾ ਕੁਝ ਨਹੀਂ ਹੈਗਾ ਸਭ ਤੋਂ ਵੱਡਾ ਇਹ ਦਰ ਹੈ ਹਣਾ ਅਸੀਂ ਚਰਨਾ ਦੀ ਢੂਡ ਮਿੱਟੀ ਐ ਸੋ ਹੈਡਿੰਗ ਮੇਰਾ ਵੀਰ ਸਹੀ ਲਾਇਆ ਕਰੋ ਹਨ ਓਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਥੈਂਕ ਯੂ ਥੈਂਕ ਯੂ ਸਾਰੇ ਜਣਿਆਂ ਨੂੰ ਇਹ ਬੇਨਤੀ ਹੈ ਕਿ ਜਾ ਕੇ ਜਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ تھے ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਛੱਤ ਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਥੈਂਕ ਯੂ ਥੈਂਕ ਯੂ ਸਨਰੋਲ ਐ ਮੇਰਾ ਰੋਲ ਜੀ ਨਿੰਮੋ ਨਾਮ ਦੀ ਕੁੜੀ ਆ ਉਹਦਾ ਕਿਰਦਾਰ ਪਲੇ ਕਰ ਰਹੀ ਆ ਮੈਂ ਪੋਲੀਟਿਸ਼ੀਅਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲਿਆ ਸ਼ੂਟਿੰਗ ਕਿੱਥੇ ਕਿੱਥੇ ਹੋਈ ਆ ਇਹ ਰਾਜਸਥਾਨ ਚ ਹੋਈ ਆ ਜੀ ਪੰਜਾਬ ਚ ਹੋਈ ਆ ਜੀ ਹਾਂ ਜੀ ਸਰੋਤਨ ਕਿ ਬੰਬੇ ਹੋਈ ਆ ਬੰਬੇ